ਮੰਮੀ ਹਾਂ ਤੁਸੀਂ ਚੰਗਾ ਨਹੀਂ ਕਰਦੇ ਹੈਗੇ।
ਚੰਗਾ ਹੀ ਆ ਮੇਰਾ, ਉੱਥੇ ਬਹਿ ਜਾ ਕੇ।
ਇਹ 'ਚ ਹੁਣ ਮੇਰਾ ਕੀ ਕਸੂਰ ਆ? ਮੈਂ ਤਾਂ ਇਹ ਤੇ ਰਿਸ਼ਤਾ ਨਹੀਂ ਕਰਾਉਂਦੀ ਹੈਗੀ।
ਲਾਉਣੀ ਆ ਤੇ ਮੈਂ ਪੇਕੇ ਫੋਨ, ਉਹਨਾਂ ਨੂੰ ਆਨੀ ਕਿ ਲੈ ਜਾਓ ਇਹਨੂੰ ਆਣ ਕੇ।
ਸਤਿ ਸ਼੍ਰੀ ਅਕਾਲ ਚਾਚਾ ਜੀ।
ਕੀ ਗੱਲ ਹੋਈ, ਰੌਣਕ ਨਹੀਂ ਹੈ? ਇਹ ਮੰਮਾ ਨੇ ਫੋਨ ਕੀਤਾ ਸੀ ਮੈਨੂੰ।
ਚਾਚਾ ਜੀ ਗੱਲ ਤੇ ਕੁਝ ਵੀ ਨਹੀਂ ਹੋਈ ਹੈਗੀ, ਮੰਮੀ ਤੇ ਐਵੇਂ ਨਿੱਕੀ ਜੀ ਗੱਲ ਤੋਂ ਡੇ ਆ।
ਐਵੇਂ ਨਾ ਤੁਸੀਂ ਆਪਣੇ ਕੋਲੋਂ ਨਾ ਗੱਲਾਂ ਬਣਾਉਂਦੇ ਰਿਹਾ ਕਰੋ। ਮੈਨੂੰ ਤੇ ਲੱਗਦਾ ਵਾ ਤੁਸੀਂ ਮੰਮੀ ਨੂੰ ਆਪਣੀਆਂ ਗੱਲਾਂ 'ਚ ਲੈ ਲਿਆ ਹੋਣਾ ਵਾ ਕਿ ਮੰਮੀ ਉਹਦਾ ਜਨਮ ਦਿਨ ਆਉਣ ਡਿਆ ਵਾ ਤੇ ਉਹਨੂੰ ਆਪਾਂ ਆਹ ਚੀਜ਼ ਲੈ ਕੇ ਦਿੰਨੇ ਜਾਂ ਉਹ ਲੈ ਕੇ ਦਿੰਨੇ ਆ। ਇਹ ਸਾਰੀਆਂ ਸਕੀਮਾਂ ਓਦਾਂ ਤੁਹਾਡੀਆਂ ਹੀ ਨੇ।
ਉਹ ਇਹਦੇ ਵਿੱਚ ਮੇਰੀ ਕਾਹਦੀ ਸਕੀਮ ਹੈ? ਮੈਂ ਤੇ ਮੰਮੀ ਨਾਲ ਉਦਾਂ ਹੀ ਗੱਲ ਕੀਤੀ ਤੇ ਉਹ ਆਂਦੇ ਵੀ ਨਹੀਂ ਆਪਾਂ ਇਹਨੂੰ ਗਿਫਟ ਦਿੰਨੇ ਆ, ਸਗੋਂ ਕੁੜੀਆਂ ਆਂਦੀਆਂ ਵੀ ਸਾਨੂੰ ਗਿਫਟ ਮਿਲਣ ਤੇ ਤੂੰ ਵੇਖ ਲੈ ਲੈਣ ਨਹੀਂ ਡਈ।
ਵੀ ਮੈਂ ਟਾਈਮ ਨਾਲ ਆ ਗਿਆ ਤੇ ਤੁਸੀਂ ਵੀ ਚਲੋ ਮੇਰੀ ਗੱਲ ਮੰਨੀ ਹੈ, ਮੇਰੀ ਇੱਜ਼ਤ ਰੱਖੀ ਹੈ, ਤੇ ਨਹੀਂ ਤੇ ਕੀ ਬਣਨਾ ਸੀ ਘਰ ਦਾ।
ਚੱਲ ਉਹ ਤਾਂ ਗੱਲ ਠੀਕ ਹੈ, ਤੇ ਚੱਲ ਪੁੱਛ ਆਪਣੇ ਘਰ ਮੰਮਾ ਨਾਲ ਆਪਣੀ ਨਾਲ ਮਾਂ ਨਾਲ ਸਲਾਹ ਤੇ ਫਿਰ ਪਤਾ ਲੱਗੇ ਵੀ ਕੀ ਰੱਖਣੀ ਜਾਂ ਨਹੀਂ ਤੋਰਨੀ, ਤੇ ਤੋਰਨੀ ਤੇ ਤੋਰੋ, ਮੇਰੇ ਨਾਲ ਅੱਗੇ ਲਾਓ।
ਉਹ ਨਹੀਂ ਚਾਚਾ ਜੀ, ਇਦਾਂ ਦੀ ਗੱਲ ਨਹੀਂ ਹੈ, ਤੁਸੀਂ ਐਵੇਂ ਗੁੱਸੇ 'ਚ ਨਾ ਜ਼ਿਆਦਾ ਉਹ ਹੈਗਾ। ਤੇ ਆਪਾਂ ਜਿਹੜਾ ਵਾ ਕਿਤੇ ਵੀ ਨਹੀਂ, ਗੁਰਲੀਨ ਨੇ ਇੱਥੇ ਹੀ ਰਹਿਣਾ ਵਾ, ਇਹ ਗੁਰਲੀਨ ਦਾ ਘਰ ਵਾ, ਤੇ ਆਪਾਂ ਕੋਈ ਵੀ ਗੱਲ ਤੁਸੀਂ ਗੁੱਸੇ ਵਾਲੀ ਜਿਹੜੀ ਗੱਲ ਨਹੀਂ ਕਰਨੀ ਹੈਗੀ।
ਹੈਲੋ, ਹਾਂਜੀ ਹਾਂਜੀ ਵੀਰ ਜੀ, ਤੁਸੀਂ ਤਿਆਰ ਹੋ ਕੇ ਨਾ ਮੈਨੂੰ ਫੋਨ ਕਰ ਦਿਓ, ਮੈਂ ਤਿਆਰ ਹੀ ਹਾਂ ਤੇ ਮੈਂ ਆ ਜਾਂਦਾ ਉਸੇ ਵੇਲੇ ਹੀ। ਹਾਂਜੀ ਹਾਂਜੀ, ਕੋਈ ਗੱਲ ਨਹੀਂ, ਤੁਸੀਂ ਜਦੋਂ ਫੋਨ ਕਰੋਗੇ ਨਾ ਮੈਂ ਦਸ ਮਿੰਟ ਦੇ ਵਿੱਚ ਤੁਹਾਡੇ ਕੋਲ ਪਹੁੰਚ ਜਾਣਾ। ਹਾਂਜੀ, ਮੈਂ ਕਿਹਾ ਵਾਪਸੀ ਦਾ ਫਿਰ ਆ ਆ ਜਾਂਗੇ ਇੱਕ ਦੋ ਵਜੇ ਤੱਕ। ਠੀਕ ਠੀਕ ਆ, ਚਲੋ ਕਿਉਂਕਿ ਮੇਰੇ ਕੋਲ ਹੈਗਾ ਹੀ ਨਾ ਗਾਂ ਫਿਰ ਇੱਕ ਫੇਰ ਮੈਂ ਉਸ ਹਿਸਾਬ ਨਾਲ ਕਹਿਣ ਡਿਆ ਕਿ ਫਿਰ ਉਸ ਬੰਦਾ ਚੱਲਦਾ। ਅੱਛਾ, ਦੋ ਘੰਟੇ ਦਾ ਹੀ ਕੰਮ ਆ। ਚਲੋ ਠੀਕ ਆ, ਆ ਗਿਆ ਮੈਂ ਫਿਰ, ਪਹੁੰਚ ਗਿਆ, ਤੁਸੀਂ ਹੋ ਤਿਆਰ, ਆ ਗਿਆ ਜੀ ਮੈਂ। Okay okay okay. Nav.
ਹਾਂਜੀ ਡੈਡੀ ਜੀ।
ਪੁੱਤ ਮੈਂ ਚੱਲਿਆ ਆ ਫੇਰਾ ਲੈ ਕੇ।
ਹਾਂਜੀ।
ਤੇ ਕੋਈ ਚੀਜ਼ ਚੂਜ਼ ਉਧਰੋਂ ਲਿਆਉਣ ਵਾਲੀ ਹੈ ਤੇ ਦੱਸ ਦੋ, ਮੈਂ ਲੈ ਆਉਂਗਾ ਨਾਲੇ।
ਨਹੀਂ, ਚੀਜ਼ ਤੇ ਕੋਈ ਨਹੀਂ ਜੀ ਲਿਆਉਣ ਵਾਲੀ ਹੈਗੀ, ਸਾਰੀਆਂ ਚੀਜ਼ਾਂ ਆਪਾਂ ਲਿਆਂਦੀਆਂ ਹੀ ਆ, ਤੇ ਬਾਕੀ ਤੁਸੀਂ ਦਵਾਈ ਦੇ ਹਿਸਾਬ ਨਾਲ ਵੇਖ ਲਿਓ, ਲੈ ਲਓ ਆਇਓ।
ਨਹੀਂ, ਆ ਜਾਣਾ ਮੈਂ ਤੇ ਇੱਕ ਦੋ ਵਜੇ ਤੱਕ ਕਹਿੰਦੇ ਵਾਪਸੀ ਹੋ ਜਾਣੀ ਆ।
ਹਾਂਜੀ।
ਤੇ ਨਾ ਉਹਦੇ ਬਾਅਦ ਫਿਰ ਅਸੀਂ ਚੱਲ ਜਾਂਗੇ ਜਾਂ ਹੋਵਾਂਗੇ ਬਾਜ਼ਾਰ।
ਹਾਂਜੀ ਠੀਕ ਹੈ ਡੈਡੀ ਜੀ, ਫਿਰ ਇਦਾਂ ਹੀ ਕਰ ਲਾਂਗੇ, ਸ਼ਾਮ ਨੂੰ ਆਪਾਂ ਲੈ ਆਵਾਂਗੇ ਜਾ ਕੇ ਜਿਹੜਾ ਵੀ ਸਮਾਨ ਲਿਆਉਣਾ ਹੋਊਗਾ।
ਚਲੋ ਤੁਸੀਂ ਨਾ ਜਦੋਂ ਜਾਓਗੇ ਤੇ ਚਾਬੀ ਜਿੱਥੇ ਰੱਖੋਗੇ ਮੈਨੂੰ ਮਾੜਾ ਜਿਹਾ ਫੋਨ ਕਰਕੇ ਦੱਸ ਦਿਓ ਕਿੱਥੇ ਰੱਖੀ ਹੈ।
ਡੈਡੀ ਜੀ ਹੁਣ ਸਾਨੂੰ ਦੋ ਤਿੰਨ ਛੁੱਟੀਆਂ ਹੀ ਆ, ਅਸੀਂ ਘਰ ਹੀ ਆ, ਕੋਈ ਨਹੀਂ ਤੁਸੀਂ ਫਿਕਰ ਨਾ ਕਰੋ।
ਅੱਛਾ।
ਸਮਨ ਨੇ ਵੀ ਨਹੀਂ ਜਾਣਾ ਤੇ ਮੈਂ ਵੀ ਨਹੀਂ ਸਕੂਲ ਜਾਣਾ ਦੋ ਤਿੰਨ ਦਿਨ।
ਚਲੋ ਫੇਰ ਤੇ ਵਧੀਆ ਆ।
ਹਾਂਜੀ।
ਤੇ ਫਿਰ ਸ਼ਾਮ ਨੂੰ ਜੇ ਉਹਨੂੰ ਵੀ ਨਾਲ ਖੜਨਾ ਤੇ ਵੇਖ ਲੈ, ਨਹੀਂ ਤੇ ਅਸੀਂ ਦੋਵੇਂ ਚੱਲ ਜਾਂਦੇ ਆ, ਫੇਰ ਕਹੂੰ ਮੇਰੀ ਕੋਈ ਚੀਜ਼ ਲਿਆਉਣ ਵਾਲੀ ਤੇ ਉਹਨੂੰ ਪੁੱਛ ਲਈ।
ਤੇ ਕੋਈ ਨਹੀਂ ਡੈਡੀ ਜੀ, ਉਹ ਚੱਲ ਜੇਗੀ ਤੁਹਾਡੇ ਨਾਲ, ਮੈਂ ਘਰ ਰਹਿ ਪਾਂਗੀ।
ਉਹ ਨਹੀਂ ਦੋਵੇਂ ਚੱਲ, ਸਾਰੇ ਚੱਲ ਜਾਂਗੇ, ਗੱਡੀ ਲੈ ਜਾਂਗੇ, ਤਿੰਨੇ ਚੱਲ ਜਾਂਗੇ।
ਹਾਂਜੀ ਚਲੋ ਆਹੋ ਫਿਰ ਗੱਡੀ ਨਾਲ ਤੇ ਚੱਲ ਜਾਂਗੇ।
ਹਾਂ, ਗੱਡੀ ਲੈ ਕੇ ਚੱਲ ਜਾਂਗੇ ਤਿੰਨੇ ਤੇ। ਚਲੋ ਆ ਗਿਆ ਮੈਂ ਫਿਰ ਹੋ ਕੇ, ਚੰਗਾ।
ਹਾਂਜੀ ਹਾਂਜੀ ਠੀਕ ਹੈ।
ਲਵ,
ਟਾਈਮ ਕਿੰਨਾ? ਹਾਂਜੀ ਮੰਮੀ।
ਕਿੱਥੇ ਚੱਲੇ?
ਕਿਤੇ ਨਹੀਂ ਮੰਮੀ, ਸ਼ਹਿਰ ਚੱਲਿਆ ਜੇ।
ਅੱਛਾ, ਉਹ ਤਾਂ ਮੈਂ ਤੈਨੂੰ ਵੇਖ ਹੀ ਲਿਆ ਸੀ ਉਤਰੇ ਤਿਆਰ ਹੁੰਦੇ ਨੂੰ, ਤੇ ਮੈਂ ਕਿਹਾ ਚੱਲ ਜੇ ਸ਼ਹਿਰ ਚੱਲਿਆ ਤੇ ਫਿਰ ਕੋਈ ਭਾਂਡਾ ਭੁੰਡਾ, ਦੀਵਾਲੀ ਆਈ ਆ ਤੇ ਚੱਲ ਕੁਛ ਨਾ ਕੁਛ ਘਰ ਵਾਸਤੇ ਲੈ ਆਓ।
ਹਾਂਜੀ। ਮੰਮੀ ਭਾਂਡੇ ਭੁੰਡੇ ਤੇ ਸਾਰਾ ਹੈ ਹੀ ਹੈ, ਮੈਂ ਸਾਨਾ ਬਰਤਨ ਜੇ ਆਖੋਗੇ ਤੇ ਮੈਂ ਉਹ ਸਵੀਟ ਵਗੈਰਾ ਫੜੀ ਲਿਆਉਣੀ ਹੁੰਦੇ ਆ।
ਨਹੀਂ, ਉਹ ਵੀ ਨਾ ਭਾਂਡਾ ਲਿਆਉਣਾ ਵੀ ਇੱਕ ਸ਼ਗਨ ਹੁੰਦਾ ਵਾ, ਸਾਲ ਬਾਅਦ ਤਿਉਹਾਰ ਆਉਂਦਾ ਵਾ, ਜਾਂ ਕੋਈ ਗੁਰੂਆਂ ਦੀ ਫੋਟੋ ਲੈ ਆਓ।
ਇਹ ਤੇ ਗੱਲ ਮੰਮੀ ਤੁਹਾਡੀ ਠੀਕ ਆ।
ਹਾਂ।
ਚਲੋ ਕੋਈ ਨਹੀਂ, ਉਹ ਵੀ ਵੇਖ ਲੈਂਦੇ ਆ ਤੇ ਬਹਿ ਜਾਓ, ਆ ਜਾਓ। ਮੈਂ ਤੇ ਤੁਹਾਨੂੰ ਅੱਗੇ ਪੁੱਛਣ ਹੀ ਲੱਗਾ ਤੇ ਡਰਦਿਆਂ ਨਹੀਂ ਪੁੱਛਿਆ ਮੈਂ ਵੀ ਉਹ ਨਾ ਮੰਮੀ ਗੱਲ ਨੂੰ ਉਲਟੀ ਲਵੇ।
ਅੱਛਾ, ਤੁਸੀਂ ਕਦੋਂ ਦੇ ਮੇਰੇ ਤੋਂ ਡਰਨ ਲੱਗ ਪਏ?
ਉਹ ਮੰਮੀ ਤੁਹਾਡੇ ਕੋਲ ਸਾਰੀ ਉਮਰ ਡਰਦੇ ਰਹੇ ਆ ਤੇ ਡਰਦੇ ਰਵਾਂਗੇ, ਕਿਉਂਕਿ ਬੱਚੇ ਜਿੰਨੇ ਮਰਜ਼ੀ ਜਵਾਨ ਹੋਣ, ਤੁਹਾਡੇ ਲਈ ਤਾਂ ਆਪਾਂ ਬੱਚੇ ਹੀ ਰਹਿਣਾ ਵਾ।
ਚਲੋ ਠੀਕ ਆ। ਤੇ ਉਹ
ਤੇ ਨ- ਤੇ ਨਾਲੇ ਮੰਮੀ ਇਹ ਆ ਵੀ ਜਿੱਦਾਂ ਅੱਜ ਹੱਸਦੇ ਮੱਥੇ ਵੇ ਨਾ, ਏਦਾਂ ਹੱਸਦੇ ਮੱਥੇ ਰਿਹਾ ਕਰੋ, ਵਧੀਆ ਰਹਿੰਦਾ ਵਾ। ਘਰ 'ਚ ਵੀ ਉਦਾਂ ਹੀ ਫਿਰ ਸਾਰੇ ਫੁੱਲ ਖਿੜੇ ਰਹਿੰਦੇ ਆ, ਤੇ ਜਦੋਂ ਤੁਸੀਂ ਗੁੱਸੇ 'ਚ ਆ ਜਾਂਦੇ ਜੇ ਨਾ ਤੇ ਉਦੋਂ ਇਦਾਂ ਲੱਗਦਾ ਵੀ ਪਤਾ ਨਹੀਂ ਹੁਣ ਕੀ ਬਣ ਜਾਣਾ ਤੇ ਹੁਣ ਕੀ ਬਣ ਜਾਣਾ।
ਉਹ ਜਦੋਂ ਕੋਈ ਗੁੱਸੇ ਵਾਲੀ ਗੱਲ ਹੁੰਦੀ ਫੇਰ ਹੀ ਮੈਨੂੰ ਗੁੱਸਾ ਆ ਜਾਂਦਾ ਵੀ ਮੇਰੇ ਧੀਆਂ ਪੁੱਤ ਨਹੀਂ ਮੇਰੇ ਤੋਂ ਉੱਲਾ ਰੱਖਦੇ ਆ, ਮੰਨਦੇ ਨਹੀਂ ਮੇਰੀ।
ਮੰਮੀ ਨਾ ਤੇ ਕੋਈ ਧੀ ਪੁੱਤੀ ਮਾਂ ਪਿਓ ਤੋਂ ਉਹਲਾ ਰੱਖ ਸਕਦਾ ਵਾ, ਤੇ ਮਾਂ ਪਿਓ ਵੀ ਕੋਈ ਵਿਰਲਾ ਹੀ ਹੁੰਦਾ ਜਿਹੜਾ ਕੋਈ ਬੁਰਾ ਸੋਚੇਗਾ ਆਪਣੇ ਬੱਚੇ ਦਾ। ਬਸ ਜਿਹੜੀਆਂ ਘਰਾਂ 'ਚ ਜਿੱਦਾਂ ਹੋ ਜਾਂਦੀਆਂ ਨੇ ਜਦੋਂ, ਉਹੀ ਘਰ ਦੇ ਵਿੱਚ ਪਾੜ ਪਾ ਦਿੰਦੀਆਂ ਨੇ। ਤੇ ਬਾਕੀ ਚਲੋ ਵਾਹਿਗੁਰੂ ਸੁੱਖ ਹੀ ਰੱਖੇ, ਆਪਾਂ ਇਹੋ ਜਿਹੀ ਗੱਲ ਅੱਜ ਕੱਲ੍ਹ ਹੀ ਕਰਨੀ ਹੈ ਖੁਸ਼ੀ ਦੇ ਮੌਕੇ ਤੇ। ਤੇ ਮੰਮੀ ਤੁਸੀਂ ਨਾਲੇ ਉਦਣ ਹੀ ਮੈਂ ਤੁਹਾਨੂੰ ਕਹਿਣਾ ਸੀ ਜਦੋਂ ਗੁਰਲੀਨ ਵੱਲੋਂ ਘਰੋਂ ਚੱਲ ਚੱਲੀ ਸੀ ਨਾ, ਤੇ ਮੰਨ ਲਓ ਜੇ ਹੁਣ ਚੱਲ ਜਾਂਦੀ ਤੇ ਇੱਕ ਪਲ ਹੀ ਸੋਚ ਕੇ ਵੇਖਿਓ ਵੀ ਅੱਜ ਦਿਨ ਦਿਹਾੜ ਤੇ ਕਿੱਦਾਂ ਦਾ ਘਰ ਪੈਣਾ ਸੀ ਸਾਨੂੰ, ਵੱਢਣ ਨੂੰ ਪੈਣਾ ਸੀ ਘਰ, ਕਿਉਂਕਿ ਬੱਚਿਆਂ ਨਾਲ ਤੇ ਜੀਆਂ ਨਾਲ ਹੀ ਘਰ ਚ ਰੌਣਕ ਆ।
ਆਹੋ
ਅੱਜ ਤੁਸੀਂ ਉੱਥੇ ਬਾਹਰ ਬੈਠੇ ਹੋਣਾ ਸੀ ਤੇ ਮੈਂ ਵੀ ਪੈਲੀ 'ਚ ਫਿਰਨ ਡੇ ਹੋਣਾ ਸੀ ਤੇ ਜਾਂ ਚੁੱਪ ਕਰਕੇ ਟੀਵੀ ਲਾ ਕੇ ਬੈਠੇ ਹੋਣਾ ਸੀ। ਰੌਣਕ ਮੰਮੀ ਪਰਿਵਾਰ ਨਾਲ ਹੀ ਹੁੰਦੀ ਆ।
ਆਹੋ, ਉਹ ਤੇ ਗੱਲ ਠੀਕ ਆ। ਤੇ ਗੁਰਲੀਨ ਕਿੱਥੇ ਆ?
ਉਹ ਵੇਖੋ ਮੰਮੀ, ਉਹ ਵੀ ਤਿਆਰ ਹੋਣ ਡਈ ਆ, ਚੱਲੀ ਉਹ ਵੀ ਨਾਲ।
ਅੱਛਾ।
ਆਂਦੀ ਸੂਟ ਜਿਹਾ ਇੱਕ ਬਣਾਉਣਾ, ਮੈਂ ਚੱਲ ਬਣਾ ਲਾ।
ਆ ਚੱਲ ਠੀਕ ਆ, ਹੋ ਆਓ ਤੇ ਫਿਰ ਆਣ ਕੇ ਕੁਛ ਬਣਾ ਬਣੂ ਦਿਓ ਖਾਣ ਵਾਸਤੇ।
ਕੋਈ ਨਹੀਂ ਮੰਮੀ, ਬਣਾ ਲਾਂਗੇ, ਤੇ ਜੇ ਕੋਈ ਹੋਰ ਖਾਣ ਪੀਣ ਵਾਲੀ ਚੀਜ਼ ਮੰਗਾਉਣੀ ਹੈ ਤੇ ਦੱਸ ਦਿਓ।
ਉਹ ਜੋ ਤੁਹਾਡਾ ਜੀ ਕਰੂਗਾ ਲੈ ਆਇਓ, ਉਹ ਮੈਂ ਖਾ ਲੈਣਾ।
ਹਾਂਜੀ, ਤੇ ਕੋਈ ਗੱਲ ਨਹੀਂ। ਬਾਕੀ ਇਹ ਆ ਵੀ ਪਰਮਾਤਮਾ ਸਭ ਤੇ ਦੀਵਾਲੀ ਵਾਲਾ ਦਿਨ ਜਿਹੜਾ ਵਾ ਖੁਸ਼ੀ ਭਰਾ ਲਿਆਵੇ ਤੇ ਗੁਰੂ ਰਾਮਦਾਸ ਸਭ ਤੇ ਕਿਰਪਾ ਕਰੇ।
ਹਰ ਹਰ ਕਿਸੇ ਵਾਸਤੇ, ਭੈਣ ਭਰਾਵਾਂ ਵਾਸਤੇ ਤਿਉਹਾਰ ਜਿਹੜਾ ਨਾ ਖੁਸ਼ੀਆਂ ਭਰਿਆ ਹੀ ਹੋਵੇ। ਮੈਂ ਤੇ ਇਹੋ ਹੀ ਅਰਦਾਸ ਕਰਦੀ, ਮੇਰੇ ਭੈਣ ਭਰਾ, ਧੀਆਂ ਪੁੱਤ ਬੱਚੇ ਸਾਰੇ ਖੁਸ਼ ਰਹਿਣ।
ਮੰਮੀ ਮੈਂ ਤੇ ਇਹ ਗੱਲ ਆਨਾ ਵਾਂ ਵੀ ਤੁਸੀਂ ਵੀ ਚੱਲੋ ਨਾਲ, ਇਦਾਂ ਕਰਦੇ ਆ ਸ਼ਹਿਰੋਂ ਜੇ ਕੋਈ ਖਰੀਦਣਾ ਕੋਈ ਵੀ ਇਕੱਠੇ ਖਰੀਦ ਲਾਂਗੇ, ਤੇ ਸਭ ਤੋਂ ਪਹਿਲਾਂ ਬਾਬਾ ਬੁੱਢਾ ਸਾਹਿਬ ਜੀ ਦੇ ਦਰ ਤੇ ਹਾਜ਼ਰੀ ਲਾ ਕੇ ਆਉਂਦੇ ਆ, ਮੱਥਾ ਹੀ ਟੇਕ ਆਉਂਦੇ ਆ।
ਆਹੋ, ਉਹ ਤੇ ਤੋ- ਗੱਲ ਠੀਕ ਉਸ ਤਰ੍ਹਾਂ ਤੇਰੀ।
ਸਵਾਬ ਨਾਲ ਇਕੱਠੇ ਚੱਲ ਜੀ, ਉਦਾਂ ਨਹੀਂ ਤੇ ਕਦੀ ਤੁਸੀਂ ਚੱਲ ਜਾਂਦੇ ਜੇ ਤੇ ਕਦੀ ਮੈਂ ਤੇ ਗੁਰਲੀਨ ਚੱਲ ਜਾਂਦੇ ਆ, ਪਰ ਪਰਿਵਾਰ ਇਕੱਠਾ ਜਾਣ 'ਚ ਇਹ ਵੀ ਵੱਖਰਾ ਮਜ਼ਾ ਹੁੰਦਾ ਵਾ।
ਚੱਲ ਠੀਕ ਆ ਫਿਰ, ਥੋੜਾ ਜਿਹਾ ਰਸੋਈ 'ਚ ਕੰਮ ਹੀ, ਦੁੱਧ ਜਿਹਾ ਧਰਿਆ ਸੀ ਮੈਂ ਗਰਮ, ਉਹ ਫਿਰ ਮੈਂ ਰੱਖ ਲਾਂ ਫਰਿੱਜ 'ਚ।
ਤੁਸੀਂ ਏਦਾਂ ਕਰੋ, ਤੁਸੀਂ ਦੁੱਧ ਆਪਣਾ ਰੱਖ ਲਓ ਤੇ ਮੈਂ ਮਾੜਾ ਜਿਹਾ ਹਵੇਲੀ ਨੂੰ ਚੱਕਰ ਮਾਰਨਾ।
ਹਾਂ, ਚਲੋ ਠੀਕ।
ਸਮਣ, ਉੱਠ ਜਾ ਹੁਣ, ਦਿਨ ਵੇਖ ਕਿੱਥੇ ਆ ਗਿਆ ਵਾ ਚੜ ਕੇ।
ਹਾਂਜੀ। ਤੁਹਾਨੂੰ ਪਤਾ ਤਾਂ ਹੈਗਾ ਸਾਰੀ ਰਾਤ ਮੈਂ ਸੁੱਤੀ ਨਹੀਂ ਆ। ਦਾੜ ਪੀੜ ਨਾਲ ਮੇਰਾ ਇੰਨਾ ਮੰਦਾ ਹਾਲ ਹੋਣ ਡਿਆ ਸੀ, ਤੁਸੀਂ ਕਿਤੇ ਲਾਗੋਂ ਪੁੱਛਿਆ ਵੀ ਨਹੀਂ ਰਾਤ ਵੀ ਤੂੰ ਸੌਣ ਕਿਉਂ ਨਹੀਂ ਡਈ।
ਸਮਣ, ਮੈਨੂੰ ਪਤਾ ਵਾ, ਹੁਣ ਫਿਰ ਦੱਸ ਮੈਂ ਕੀ ਕਰਾਂ? ਦਵਾਈ ਤੇ ਹੁਣ ਤੂੰ ਖਾਧੀ ਆ, ਫਰਕ ਪੈਣ ਨਹੀਂ ਦਿਆ, ਪਰ ਫਰਕ ਵੀ ਕੀ ਪਏ, ਚੀਜ਼ਾਂ ਖਾਣੋਂ ਤੇ ਤੂੰ ਮੁੜਦੀ ਨਹੀਂ ਹੈਗੀ। ਔਰ ਡੱਬਾ ਲਿਆਂਦਾ ਕੀ ਹੈ, ਤੂੰ ਆਨੀ ਕਿ ਸਾਰਾ ਮੇਰੇ ਢਿੱਡ 'ਚ ਹੀ ਪੈ ਜੇ, ਕਿਤੇ ਹੋਰ ਨਾ ਕੋਈ ਵਿੱਚੋਂ ਮਾਸਾ ਖਾ ਲੇ। ਤੈਨੂੰ ਉਦੋਂ ਸਮਝਾਈਦਾ ਵਾ ਨਾ ਕਿ ਨਾ ਖਾ, ਨਾ ਖਾ, ਮੁੜ ਕੇ ਤੂੰ ਪੀੜ ਨਾਲ ਤੜਫਣਾ ਵਾ। ਉਦੋਂ ਤੂੰ ਕਿਸੇ ਦੀ ਨਹੀਂ ਸੁਣਦੀ ਹੈਗੀ, ਉਦੋਂ ਦੀ ਕੁੱਖ ਨਹੀਂ ਹੁੰਦਾ, ਮੈਂ ਠੀਕ ਆ, ਮੈਂ ਠੀਕ ਆ। ਹੁਣ ਪਤਾ ਲੱਗਣ ਦਿਆ ਨਾ।
ਹਾਂ, ਇਹ ਤੇ ਗੱਲ ਹੈਗੀ। ਮੈਂ ਆਪਣੀ ਇੱਕ ਸਹੇਲੀ ਨੂੰ ਫੋਨ ਕੀਤਾ ਸੀ, ਕਹਿੰਦੀ ਸੀ ਕਿ ਸਾਡੇ ਪਿੰਡ ਨਾ ਕੋਈ ਦੰਦ ਜੇ ਦਾੜ ਦੂੜ ਪੀੜ ਕਰੇ ਨਾ ਤੇ ਉਹ ਕੀਲ ਦਿੰਦੇ ਆ। ਹੁਣ ਮੇਰਾ ਫੋਨ ਨਹੀਂ ਚੁੱਕਣ ਡਈ ਤੇ ਹੁਣ ਮੈਨੂੰ ਸਮਝ ਨਹੀਂ ਲੱਗਣ ਡਈ ਕਿ ਦਵਾਈ ਖਾਣ ਨਾਲ ਤੇ ਹਟਦੀ ਨਹੀਂ ਪੀੜ, ਹੁਣ ਕਰਾਂ ਤੇ ਕਰਾਂ ਕੀ? ਕੋਈ ਦੱਸ ਦੇ ਮੈਨੂੰ ਵੀ ਕਿ ਕਿਸੇ ਦੇ ਪਿੰਡ ਦਾੜ ਦੂੜ ਕੀਲਦੇ ਹੋਣ ਤੇ ਮੈਂ ਉੱਥੇ ਚਲ ਜਾਂ।
ਚਲ ਕੋਈ ਨਹੀਂ, ਇੱਕ ਵਾਰੀ ਫੇਰ ਫੋਨ ਲਾ ਕੇ ਵੇਖ। ਹਾਂ, ਤੇ ਕੋਈ ਨਹੀਂ, ਆਪਾਂ ਉੱਥੇ ਚੱਲ ਜੰਨੇ ਆ। ਉਦਾਂ ਵੈਸੇ ਸਿਰ ਸੁਰ ਤੇ ਨਹੀਂ ਪੀੜ ਹੋਣ ਡਿਆ?
ਉਹੀ ਬੜਾ ਕੰਨ ਤੇ ਅੱਖ ਇੰਨੀ ਨਾਲ ਪੀੜ ਹੋਣ ਡਈ ਨਾ ਵੀ ਐਨ ਦਾੜ ਇੱਕ ਪੀੜ ਹੋਣ ਡਈ, ਐਂ ਲੱਗਣ ਡਿਆ ਕਿ ਸਾਰੀ ਪਾਸਾ ਹੀ ਇਹ ਵਾਲਾ ਪੀੜ ਕਰਨ ਡਿਆ ਹੋਵੇ।
ਆਏ ਹਾਏ, ਮੇਰੀ ਗੱਲ ਸੁਣ, ਕੁਛ ਖਾ ਤੇ ਮੈਂ ਤੈਨੂੰ ਦਵਾਈ ਦਿੰਨੀ ਆ ਫੇਰ, ਤੇ ਇੱਕ ਵਾਰੀ ਖਾ ਲਾ, ਸ਼ਾਇਦ ਹੋ ਸਕਦਾ ਥੋੜਾ ਬਹੁਤਾ ਫਰਕ ਪੈ ਜੇ।
ਹੂੰ।
ਤੇ ਫਿਰ ਉਹ ਜਦੋਂ ਫੋਨ ਚੁੱਕੇਗੀ ਨਾ ਤੇ ਆਪਾਂ ਦੋਵੇਂ ਜਣੀਆਂ ਚੱਲ ਜਾਂਗੀਆਂ।
ਦੀਦੀ, ਐਕਟਿਵਾ ਤੇ ਨਾ ਰਹਿਣ ਦਿੰਦੇ ਤੇ ਡੈਡੀ ਨੂੰ ਕਹਿੰਦੇ ਆ ਗੱਡੀ ਤੇ ਲੈ ਜਾਂਦੇ ਆ। ਜਦੋਂ ਹਵਾ ਪੈਂਦੀ ਆ ਨਾ ਤੇ ਉਦੋਂ ਮੈਨੂੰ ਹੋਰ ਸਾਈਡ ਤੇ ਪੀੜ ਹੁੰਦੀ ਆ।
ਸਮਨ, ਡੈਡੀ ਤੇ ਚੱਲ ਗਏ ਨੇ, ਉਹਨਾਂ ਨੇ ਨਾ ਕਿਤੇ ਜਾਣਾ ਸੀ, ਕੋਈ ਫੋਨ ਕਰਨ ਡਿਆ ਸੀ ਉਹਨਾਂ ਨੂੰ ਤੇ ਉਹ ਤੇ ਉੱਥੇ ਚੱਲ ਗਏ ਆ। ਤੇ ਕੋਈ ਗੱਲ ਨਹੀਂ, ਫਿਰ ਮੈਂ ਤੈਨੂੰ ਲੈ ਜਾਂਗੀ, ਮੂੰਹ ਮਾ ਆਪਾਂ ਲਵੇਟ ਲਾਂਗੇ, ਹੋਰ ਫਿਰ ਕੀ ਕਰਨਾ ਵਾ।
ਦੀਦੀ, ਤੁਹਾਨੂੰ ਪਤਾ ਤਾਂ ਹੈਗਾ ਮੈਨੂੰ ਪੀੜ ਹੋਣ ਡਈ ਸੀ ਤੇ ਤੁਸੀਂ ਡੈਡੀ ਨੂੰ ਕਹਿੰਦੇ ਹਾਂ ਪਹਿਲਾਂ ਦਵਾਈ ਦਵਾ ਲਿਆਉਂਦੇ।
ਮੈਨੂੰ ਕੀ ਪਤਾ ਸੀ, ਮੈਂ ਹੁਣ ਸੌਂ ਗਈ ਆ ਤੇ ਸ਼ਾਇਦ ਫਰਕ ਪੈ ਗਿਆ ਹੋਣਾ ਵਾ।
ਤੁਸੀਂ ਪੁੱਛ ਹੀ ਲੈਂਦੇ ਆ ਮੈਨੂੰ, ਤੁਸੀਂ ਪੁੱਛਿਆ ਵੀ ਨਹੀਂ ਤੇ ਤੂੰ ਉਹ ਚਲ ਗਏ ਆ।
ਲੈ ਪੁੱਛ ਪੁੱਛਣਾ ਕੀ ਹੀ, ਮੈਂ ਕਿਹਾ ਚੱਲ ਅੱਖ ਲੱਗੀ ਹੈ ਘੜੀ ਸੁੱਤੀ ਤੇ ਚੱਲ ਇਹਨੂੰ ਸੁੱਤੀ ਰਹਿਣ ਦਿੰਨੀ ਆ। ਮੈਨੂੰ ਕੀ ਪਤਾ ਸੀ ਵੀ ਤੂੰ ਉਲਟਾ ਫੇਰ ਮੇਰੇ ਦੁਆਲੇ ਹੀ ਹੋ ਜਾਣਾ ਵਾ।
ਚੱਲ ਕੋਈ ਨਹੀਂ, ਹੁਣ ਛੱਡੋ, ਫਿਰ ਮੂੰਹ ਮਾਂ ਲਪੇਟ ਕੇ ਐਕਟਿਵਾ ਤੇ ਚਲ ਜਾਂਗੇ।
ਜਾਂ ਫਿਰ ਜੇ ਤੂੰ ਕੱਢ ਸਕਦੀ ਹੈ ਨਾ ਟਾਈਮ, ਡੈਡੀ ਕਹਿੰਦੇ ਮੈਂ ਜਲਦੀ ਆ ਜਾਣਾ ਇੱਕ ਦੋ ਵਜੇ ਤੱਕ, ਤੇ ਨਾਲੇ ਸ਼ਾਮ ਨੂੰ ਕਹਿੰਦੇ ਜਾ ਕੇ ਆਪਾਂ ਜਿਹੜਾ ਵੀ ਘਰ ਦਾ ਸਮਾਨ ਸਮੂਨ ਲਿਆਉਣਾ ਵਾ ਨਾ ਉਹ ਲੈਵਾਂਗੇ, ਨਾਲੇ ਦੀਵਾਲੀ ਦਾ ਸਮਾਨ ਲੈਵਾਂਗੇ, ਤੇ ਨਾਲੇ ਕਹਿੰਦੇ ਸੀ ਸਮਨ ਦੀ ਮਨਪਸੰਦ ਦੀ ਨਾ ਬਰਫੀ ਲੈਵਾਂਗੇ।
ਆਹ ਵੇਖੋ, ਮੈਂ ਨਹੀਂ ਖਾਂਦੀ ਬਰਫੀ ਬੁਰਫੀ ਵੀ, ਮੈਂ ਨਹੀਂ ਹੁਣ ਮਿੱਠਾ ਖਾਇਆ ਕਰਨਾ।
ਏਦਾਂ ਹੀ ਆਨੀ ਹੁੰਨੀ ਆ ਤੂੰ, ਜਦੋਂ ਮੁੜ ਕੇ ਬਸ ਫਰਕ ਪੈ ਗਿਆ ਫਿਰ ਤੂੰ ਕਿਸੇ ਦੀ ਨਹੀਂ ਸੁਣਨੀ ਹੈਗੀ ਕਿ ਮੈਨੂੰ ਕੋਈ ਕਹਿਣ ਦਿਆ ਵਾ ਵੀ ਸਮਣ ਨਾ ਆਹ ਕੰਮ ਕਰ ਤੇ ਮੈਂ ਮੰਨ ਲਾਂ ਕਿਸੇ ਦੀ।
ਮੇਰੀ ਗੱਲ ਸੁਣੋ, ਸਾਰੀਆਂ ਗੱਲਾਂ ਛੱਡੋ, ਦਵਾਈ ਆਪਾਂ ਲੈ ਆਵਾਂਗੇ। ਤੁਸੀਂ ਨਾ ਜਿਹੜਾ ਸ਼ਾਮਾਂ ਨੂੰ ਸਮਾਨ ਲਿਆਉਣਾ ਨਾ ਦੀਵਾਲੀ ਵਾਸਤੇ, ਉਹ ਇੱਕ ਲਿਸਟ ਤੇ ਬਣਾ ਕੇ ਤੇ ਲਿਖ ਲਓ ਬਾਅਦ ਚ ਐਵੇਂ ਉੱਥੇ ਜਾ ਕੇ ਭੁੱਲ ਜਾਂਗੇ, ਫੇਰ ਕਹਿਣਾ ਵਾ ਕਿ ਆਹ ਚੇਤਾ ਭੁੱਲ ਗਿਆ, ਉਹ ਚੇਤਾ ਭੁੱਲ ਗਿਆ।
ਭੁੱਲਣਾ ਕਿ ਉੱਥੇ ਸਾਹਮਣੇ ਵਾਧੂ ਦੁਕਾਨਾਂ ਲੱਗੀਆਂ ਹੁੰਦੀਆਂ ਨੇ, ਉਹਨਾਂ ਨੇ ਤੇ ਅਗਲੇ ਨੇ ਉਹ ਵੀ ਚੀਜ਼ਾਂ ਲਾਈਆਂ ਹੁੰਦੀਆਂ ਵੀ ਇਹ ਚੀਜ਼ ਅਸੀਂ ਨਹੀਂ ਲੈਣੀ, ਉਹ ਆਪੇ ਚੇਤਾ ਕਰਾਉਂਦੇ ਨੇ। ਅੱਜ ਕੱਲ੍ਹ ਦੁਕਾਨਾਂ ਵਾਲੇ ਆਪੇ ਸਭ ਕੁਝ ਦੱਸ ਦਿੰਦੇ ਆ, ਆਹ ਚੀਜ਼ ਲੈ ਲਓ, ਆਹ ਚੀਜ਼ ਲੈ ਲਓ, ਤੂੰ ਬਸ ਦੱਸੀ ਜਾਈਂ ਜਿਹੜੀ ਜਿਹੜੀ ਚੀਜ਼ ਲੈਣੀ ਆ।
ਚੱਲ ਉਹ ਤੇ ਠੀਕ ਆ, ਲਿਆਉਣਾ ਜੋ ਵੀ ਲੈ ਆਵਾਂਗੇ। ਏਦਾਂ ਕਰਾਂਗੇ, ਅੱਜ ਦੁਪਹਿਰ ਨੂੰ ਨਾ ਪਕੌੜੇ ਬਣਾ ਲਾਂਗੇ।
ਵੇਖ ਲਾ, ਮੁੜਦੀ ਨਹੀਂ ਓਦਾਂ ਤੂੰ, ਮੈਂ ਲਾਇਆ ਹਿਸਾਬ ਤੇਰਾ, ਧਿਆਨ ਫਿਰ ਵੀ ਤੇਰਾ ਖਾਣ ਵੱਲ ਹੀ ਰਹਿੰਦਾ ਵਾ। ਹੁਣ ਨੀ ਪੀੜ ਹੋਣ ਦੀ?
ਮੈਂ ਉਹ ਪੀੜ ਤੇ ਹੋਣ ਡਈ, ਮੈਂ ਆਪਣੇ ਵਾਸਤੇ ਥੋੜੀ ਕਹਿਣ ਡਈ ਆ, ਮੈਂ ਕਹਿਣ ਡੈਡੀ ਵਾਸਤੇ ਕਹਿਣ ਡਈ ਆ।
ਠੀਕ ਆ, ਸਿਆਣੀ ਤੇ ਬੜੀ ਆ ਤੂੰ, ਡੈਡੀ ਦੀ ਤੈਨੂੰ ਬੜੀ ਫਿਕਰ ਆ ਹਨਾ, ਦਿਲ ਤੇਰਾ ਆਪਣਾ ਖਾਣ ਨੂੰ ਕਰਨ ਦਿਆ ਵਾ।
ਮੈਂ ਮੈਂ ਓਦਾਂ ਕਹਿਣ ਡਈ ਸੀ, ਮੈਂ ਜਦੋਂ ਆਉਣਗੇ ਨਾ ਉਹਨਾਂ ਵੀ ਕਹਿਣਾ ਵਾ ਕਿ ਦੀਵਾਲੀ ਆ ਹੀ ਕੱਲ, ਤੇ ਕੱਲ ਫੇਰ ਕੋਈ ਮਿੱਠਾ ਮੁੱਠਾ ਬਣਾਉਣਾ ਪੈਣਾ ਵਾ ਦੀਵਾਲੀ ਕਰਕੇ, ਤੇ ਉਹਨਾਂ ਨੂੰ ਅੱਜ ਪਕੌੜੇ ਬਣਾ ਕੇ ਖਵਾ ਦਾਂਗੇ।
ਤੇ ਕੋਈ ਕੋਈ ਨੀ, ਖਵਾ ਦਾਂਗੇ, ਤੈਨੂੰ ਵੀ ਖਵਾ ਦਾਂਗੇ।
ਹਾਂ,
ਕਰ ਲਾ ਹੁਣ ਰੈਸਟ, ਮੈਂ ਰੋਟੀ ਲੈ ਕੇ ਆਉਣੀ ਤੇਰੇ ਵਾਸਤੇ ਤੇ ਦਵਾਈ ਖਾ, ਫਰਕ ਪੈਣ ਵਾਲਾ ਬਣੇ।
ਦਵਾਈ ਤੇ ਮੈਂ ਵੈਸੇ ਹੁਣੇ ਖਾਧੀ ਸੀ, ਫਰਕ ਨਹੀਂ ਪੈਣ ਡਿਆ।
ਤੇ ਫੋਨ ਕਰ ਉਹਨੂੰ ਇੱਕ ਵਾਰੀ ਫੇਰ ਆਪਣੀ ਫਰੈਂਡ ਨੂੰ।
ਚੱਲ ਮੈਂ ਕਰਦੀ ਜੇ। ਠੀਕ ਆ।
ਗੱਲੀ ਨੂੰ ਹੋ ਗਏ ਤਿਆਰ
ਹਾਂਜੀ, ਹੋ ਗਏ ਜੀ।
ਤੇ ਚੱਲੀਏ ਫਿਰ ਆਪਾਂ।
ਚਲੋ।
ਮੈਂ ਬਾਹਰ ਹਵੇਲੀ ਨਾ ਮਾੜਾ ਜਿਹਾ ਜੰਦਰਾ ਮਾਰਵਾਂ ਤੇ ਫਿਰ ਆਪਾਂ ਚੱਲਦੇ ਆਂ।
ਠੀਕ ਹੈ, ਤੇ ਮੰਮੀ ਕਿੱਥੇ ਜੀ?
ਮੰਮੀ ਵੀ ਉਹ ਬਾਹਰ ਹੀ ਆ। ਮੈਂ ਕਿਹਾ ਚੱਲ ਮੰਮੀ ਤੂੰ ਹੀ ਆ ਚਲੋ, ਨਾਲੇ ਮੰਮੀ ਅੱਜ ਨਾ ਹੱਸਦੇ ਮੂਡ 'ਚ ਹੀ। ਚੱਲ ਇਹ ਆ ਵੀ ਦੀਵਾਲੀ ਕਰਮ ਵਾਲੀ ਆ, ਜਿਹੜੇ ਦਿਨ ਸੌਖੇ ਖੁਸ਼ੀ ਦੇ ਲੰਘਣਗੇ ਉਹ ਸਹੀ।
ਚਲ ਕੋਈ ਗੱਲ ਨਹੀਂ, ਮੈਂ ਤਾਂ ਅੱਗੇ ਆਨੀ ਵੀ ਚਲੋ ਸਾਰਾ ਪਰਿਵਾਰ ਆਪਾਂ ਰਲ ਮਿਲ ਕੇ ਰਹੀਏ।
ਸਹੀ ਗੱਲ ਆ। ਵੈਸੇ ਮੰਮੀ ਜਦੋਂ ਅੱਜ ਨਿਮਰਤਾ ਨਾਲ ਗੱਲ ਕਰਨ ਦੇ ਨਾ ਖੁਸ਼ੀ, ਤੇ ਮੇਰੇ ਦਿਲ ਨੂੰ ਇੰਨਾ ਸਕੂਨ ਆਇਆ। ਮੈਂ ਕਹਿੰਦਾ ਹੇ ਪਰਮਾਤਮਾ, ਮੇਰਾ ਹਰ ਦਿਨ ਜਿਹੜਾ ਇਹ ਘਰ 'ਚ ਏਦਾਂ ਖੁਸ਼ੀਆਂ ਲੰਘੇ, ਤੂੰ ਵੀ ਖੁਸ਼ ਰਿਹਾ ਕਰ ਤੇ ਮੰਮੀ ਵੀ ਹੱਸਦੇ ਮੱਥੇ ਮਿਲਿਆ ਕਰਨ ਤੇ ਆਪੇ ਘਰ 'ਚ ਸੌਖਾ ਟਾਈਮ ਲੰਘੇ।
ਚਲੋ ਮੈਂ ਤਾਂ ਨਹੀਂ ਆ, ਪ੍ਰਮਾਤਮਾ ਹਰ ਇੱਕ ਤੇ ਨਾ ਵਧੀਆ ਵਧੀਆ ਇਹ ਦਿਨ ਲਿਆਏ।
ਤੇ ਨਾਲੇ ਇਹ ਆ ਵੀ ਮੰਮੀ ਮੇਰੇ ਲਾਗੇ ਅੱਜ ਆਪ ਹੀ ਆਏ ਖੁਸ਼ੀ ਖੁਸ਼ੀ, ਤੇ ਮੈਨੂੰ ਆਪ ਹੀ ਕਹਿੰਦੇ ਵੀ ਸ਼ਹਿਰੋਂ ਕੋਈ ਲਿਆਉਣਾ ਨਹੀਂ, ਅੱਜ ਦੀਵਾਲੀ ਆ, ਘਰ ਵਾਸਤੇ ਕੋਈ ਭਾਂਡਾ, ਕੋਈ ਛੰਨਾ ਜਾਂ ਕੋਈ ਫੋਟੋਆਂ।
ਚੱਲ ਕੋਈ ਗੱਲ ਨਹੀਂ, ਉਹ ਤੇ ਲਿਆਵਾਂਗੇ ਜ਼ਰੂਰੀ। ਓਦਾਂ ਭਾਵੇਂ ਜਿੰਨੇ ਮਰਜ਼ੀ ਬਰਤਨ ਹੁਣ ਆਂਦੇ ਇਹ ਸ਼ਗਨ ਹੁੰਦਾ ਵਾ।
ਹੂੰ ਤੇ ਇਹ ਆ ਵੀ ਗੱਲ ਨਾ, ਇੱਕ ਗੱਲ ਮੈਂ ਮੈਂ ਤੈਨੂੰ ਵੀ ਸਮਝਾਵਾਂ ਕਿ ਮੰਮੀ ਜਿਹੜੀ ਹੈ ਨਾ, ਮੈਂ ਕਠੋਰਪਨ ਕਦੀ ਕਦੀ ਉਹਨਾਂ ਦਾ ਜ਼ਿਆਦਾ ਦੇਖਦਾ ਵਾ, ਇੰਨਾ ਵੈਸੇ ਹੁੰਦਾ ਨਹੀਂ ਆ, ਉਹ ਜਿੱਦਾਂ ਆ ਜਾਂਦੀਆਂ ਨੇ ਤੇ ਤੂੰ ਵੀ ਥੋੜੀ ਜਿਹੀ ਕੇਵਲੇ ਗੱਲ ਉਹਨਾਂ ਦੀ ਇਗਨੋਰ ਕਰ ਦਿਆ ਕਰ। ਜੇ ਕੋਈ ਕਹਿ ਵੀ ਦਿੰਦੇ ਨਾ ਗੁੱਸੇ ਨਾਲ ਤੈਨੂੰ ਨੋਕਾ ਟੋਕੀ ਕਰਦੇ ਆ, ਤੇ ਇੱਕ ਕੰਨ ਸੁਣੀ ਤੇ ਦੂਜੇ ਚੋਂ ਕੱਢਤੀ, ਤੇ ਉਹਦੇ ਨਾਲ ਇਹ ਹੋ ਜਾਂਦਾ ਵਾ ਵੀ ਘਰ 'ਚ ਪਰਿਵਾਰ ਵੀ ਬਣਿਆ ਰਹਿੰਦਾ ਵਾ ਤੇ ਆਂਢ ਗੁਆਂਢ ਦੇ ਤਮਾਸ਼ਾ ਨਹੀਂ ਬਣੀਦੇ ਹੈਗੇ। ਤੇ ਇਹ ਕਰਕੇ ਇਹ ਆ ਵੀ ਤੂੰ ਵੀ ਟਾਈਮ ਟਪਾ ਲਿਆ ਕਰ, ਜ਼ਿਆਦਾ ਜਿੱਦਾਂ ਨਾ ਕਰਿਆ ਕਰ ਹੈਗਾ।
ਲਵ, ਮੈਂ ਕਿੱਥੇ ਜਿੱਦਾਂ ਕਰਦੀ ਆ, ਤੁਸੀਂ ਤਾਂ ਇਦਾਂ ਕਹਿਣ ਡੇ ਵੀ ਜਿੱਦਾਂ ਮੈਂ ਜਿੱਦ ਕਰਦੀ ਹੋਵਾਂ।
ਗੱਲ ਉਹ ਨਹੀਂ ਨਹੀਂ, ਹੁਣ ਤੂੰ ਨਾ ਭਰਾਵਾ ਬੁਰਾ ਮਨਾ ਜੀ, ਮੈਂ ਤੇ ਤੈਨੂੰ ਉਦਾਂ ਹੀ ਹਾਸੇ ਨਾਲ ਸਮਝਾਉਣ ਡਿਆ ਵਾਂ ਵੀ ਕਿਸੇ ਵੇਲੇ ਵੱਡੇ ਉਮਰ ਦੇ ਵਿੱਚ ਆਣ ਕੇ ਨਾ ਥੋੜਾ ਨਾਲ ਬੀਪੀ ਸ਼ੀਪੀ ਵੱਧ ਜਾਂਦਾ, ਨਹੀਂ ਸਮਝ ਲੱਗਦੀ, ਕਿਉਂਕਿ ਹਰੇਕ ਚੀਜ਼ ਦਾ ਟਾਈਮ ਹੁੰਦਾ ਵਾ। ਬਜ਼ੁਰਗ ਵੀ ਜਿਹੜੇ ਬੱਚਿਆਂ ਵਰਗੇ ਹੋ ਜਾਂਦੇ ਆ, ਨਿੱਕੀ ਨਿੱਕੀ ਗੱਲ ਤੇ ਜਿੱਦ ਕਰਦੇ ਆ। ਤੇ ਇੱਕ ਗੱਲ ਹੋਰ ਹੀ, ਮੰਮੀ ਨੂੰ ਮੈਂ ਉਦਣ ਵਾਲੀ ਗੱਲ ਵੀ ਸਮਝਾਤੀ। ਮੈਂ ਮੰਮੀ ਜੇ ਗੁਰਲੀਨ ਚੱਲ ਜਾਂਦੀ ਉਦਣ, ਜਾਂ ਉਹਦੇ ਚਾਚਾ ਜੀ ਜਾ ਕੇ ਉਹਦੇ ਪਰਿਵਾਰ ਨੂੰ ਸਾਰਾ ਕੁਝ ਪਿੱਛੇ ਦੱਸਦੇ ਤੇ ਕੀ ਕੁਝ ਬਣਦਾ ਸਾਡੇ ਘਰ। ਤੇ ਮੰਮੀ ਨੇ ਆਪਣੀ ਗਲਤੀ ਥੋੜੀ ਜਿਹੀ ਮੰਨੀ ਵੈਸੇ। ਮੰਮੀ ਅੱਗੋਂ ਕੂਏ ਨੇ ਹੈਗੇ, ਕਹਿੰਦੇ ਹਾਂ ਇਹ ਤੇ ਗੱਲ ਹੈ। ਤੇ ਮੈਨੂੰ ਇੰਨੇ ਨਾਲ ਬੜਾ ਹੌਸਲਾ ਆਇਆ।
ਪਰ
ਦੇਖੋ ਇਨਸਾਨ ਦੇ ਮਾਫੀ ਮੰਗਣ ਨਾਲ ਨਹੀਂ ਬਹੁਤੀ ਗੱਲ ਹੁੰਦੀ, ਜੇ ਕੋਈ ਆਪਣੀ ਗਲਤੀ ਮਾੜੀ ਜਿਹੀ ਮੰਨ ਲੈਂਦਾ ਤੇ ਸਮਝੋ ਉਹਨੂੰ ਮਨੋਂ ਪਛਤਾਵਾ ਹੋਣਾ ਚਾਹੀਦਾ।
ਹੈ ਤੇ ਸਹੀ ਹੈ, ਪਰ ਇਹ 'ਚ ਹੈ ਤੇ ਮੰਮੀ ਗਲਤੀ ਸੀ ਨਾ, ਗੱਲ ਤੇ ਕੱਖ ਵੀ ਨਹੀਂ ਸੀ, ਤੇ ਪਰ ਮੈਨੂੰ ਅੱਜ ਤੱਕ ਇਹ ਨਹੀਂ ਪਤਾ ਲੱਗਾ ਕਿ ਦੱਸੀ ਮੰਮੀ ਨੂੰ ਕਿੰਨੇ ਆ।
ਆਹੋ, ਇਹ ਤੇ ਵੈਸੇ ਗੱਲ ਸੋਚਣ ਵਾਲੀ ਆ ਵੀ ਕਿਹੜਾ ਵਾ ਜਿਹੜਾ ਇਦਾਂ ਦੀ ਗੱਲ ਸਾਡੇ ਘਰ ਆਣ ਕੇ ਮੰਮੀ ਦੇ ਇੰਨੇ ਕੰਨ ਭਖਾ ਗਿਆ।
ਤੇ ਕੋਈ ਗੱਲ ਨਹੀਂ, ਤੁਸੀਂ ਏਦਾਂ ਵਾ ਮੰਮੀ ਨੂੰ ਪੁੱਛਿਓ ਸਹੀ।
ਉਹ ਯਾਰ ਮੈਂ ਨਹੀਂ ਮੰਮੀ ਨਾਲ ਇਹੋ ਜਿਹੀ ਗੱਲ ਕਰਨੀ, ਤੂੰ ਲੰਘ ਲੈਂਦੇ ਆ ਜਰਾ ਤਿਉਹਾਰ ਤਿਉਰ, ਬਾਅਦ ਚ ਆਪੇ ਹੀ ਪਤਾ ਲੱਗ ਜਾਣਾ। ਤੈਨੂੰ ਪਤਾ ਜਿਹੜਾ ਚੋਰ ਹੁੰਦਾ ਵਾ ਜਾਂ ਚੁਗਲਖੋਰ ਇੱਕੋ ਬਰਾਦਰੀ ਦੇ ਹੁੰਦੇ ਆ, ਇਹਨਾਂ ਦੀ ਚੋਰੀ ਫੜੀ ਜਾਂਦੀ ਆ ਤੇ ਚੁਗਲੀ ਕਰਨ ਵਾਲੇ ਦਾ ਵੀ ਜਿਹੜਾ ਕਦੀ ਛੁਪਿਆ ਨਹੀਂ ਰਹਿੰਦਾ ਹੈਗਾ। ਤੇ ਚੱਲ ਠੀਕ ਆ, ਹੁਣ ਬਹੁਤੀਆਂ ਗੱਲਾਂ ਨਾ ਕਰੀਏ, ਅਗਲਾ ਟਾਈਮ ਕਿੰਨਾ ਹੋ ਗਿਆ, ਮੁੜ ਕੇ ਵਾਪਸ ਵੀ ਆਉਣਾ ਵਾ।
ਚਲੋ ਫਿਰ।
ਯਾਰ ਦੁਪਹਿਰ ਲੱਗੀ ਆ, ਪਰ ਉਹ ਕੋਈ ਖਲੋਂਦਾ ਵੀ ਹੈਨੀ ਆ। ਆ ਗੱਡੀ ਆਉਣ ਡਈ ਆ, ਇਹਨੂੰ ਵੇਖਦਾ ਹੱਥ ਦੇ ਕੇ ਭਲਾ।
ਯਾਰ ਤੇ ਮੈਨੂੰ ਲੱਗਦਾ ਡੈਡੀ ਦੇ ਪਿੰਡ।
ਇਹ ਤਾਂ ਬੰਦਾ ਕੋਈ ਆਪਣਾ ਹੀ ਲੱਗਦਾ, ਉਹਨੇ ਉਤਰਾ ਹੀ ਖਿਲਾਰ ਲਈ ਆ। ਇਹ ਤੇ ਪਿੰਦਰ ਆ। ਆਪ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਡੈਡੀ ਜੀ।
ਕਿੱਧਰ ਘੁੰਮਣ ਡੇ ਪਿੰਦਰ?
ਬਸ ਏਦਾਂ ਮੈਂ ਸ਼ਹਿਰੋਂ ਆਉਂਦਿਆ ਹਾਂ, ਤੁਸੀਂ ਇੱਥੇ ਖੜੇ ਹੋ?
ਉਹ ਮੈਂ ਗਿਆ ਗੱਡੀ ਦਾ ਕੰਮ ਕਰਾਉਣ, ਸਰਵਿਸ ਕਰਾਉਣੀ ਸੀ।
ਅੱਛਾ ਜੀ।
ਉਹ ਇੱਕ ਦੋ ਕੰਮ ਹੋਰ ਕੱਢਤਾ ਉਹਨਾਂ, ਤੇ ਉਹ ਕਹਿੰਦੇ ਹੁਣ ਗੱਡੀ ਸਵੇਰੇ ਮਿਲਣੀ, ਤੇ ਮੈਂ ਫਿਰ ਉੱਥੋਂ ਬੱਸੇ ਬਹਿ ਕੇ ਆ ਗਿਆ, ਤੇ ਮੈਂ ਚੱਲ ਅੱਗੋਂ ਤੁਰਦੇ ਮਾੜਾ ਮੋਟਾ ਪਹੁੰਚ ਜਾਂਦੇ ਆ।
ਅੱਛਾ ਅੱਛਾ। ਕੋਈ ਨਹੀਂ, ਆ ਜਾਓ, ਬਹਿ ਜਾਓ, ਮੈਂ ਛੱਡ ਆਉਣਾ ਪਿੰਡ ਨੂੰ।
ਉਹ ਨਹੀਂ ਨਹੀਂ, ਕੋਈ ਕੰਮ ਹੋਣਾ ਪੁੱਤ ਨੂੰ, ਤੂੰ ਆਪਣਾ ਵੇਖ ਲਾ।
ਉਹ ਨਹੀਂ ਨਹੀਂ, ਤੁਹਾਡੇ ਤੋਂ ਵੱਧ ਕੇ ਥੋੜੀ ਕੋਈ ਕੰਮ ਹੈ, ਆ ਜਾਓ, ਛੱਡ ਆਉਣਾ, ਕੋਈ ਗੱਲ ਨਹੀਂ।
ਚੱਲ ਫਿਰ।
ਹਾਂਜੀ ਹਾਂਜੀ।
ਪੰਦਰਾਂ ਤੈਨੂੰ ਤਾਂ ਐਵੇਂ ਖੇਚਲ ਪਾਤੀ ਆ ਇਹ।
ਕੋਈ ਗੱਲ ਨਹੀਂ, ਖੇਚਲੇ ਚ ਕਾਹਦੀ ਏ।
ਉਹ ਨਹੀਂ, ਮੈਂ ਆ ਹੀ ਜਾਣਾ ਸੀ, ਕੋਈ ਨਾ ਕੋਈ ਮਿਲ ਜਾਣਾ ਸੀ ਪਿੰਡ ਦਾ।
ਕੋਈ ਗੱਲ ਨਹੀਂ ਆ, ਭੈਣ ਭਰਾ ਇੱਕ ਦੂਜੇ ਦੇ ਕੰਮ ਆਉਂਦੇ ਆ।
ਉਹ ਨਹੀਂ, ਚੱਲ ਤੈਨੂੰ ਵੀ ਕੋਈ ਕੰਮ ਧੰਦਾ ਹੋਣਾ ਆਪਣਾ।
ਕੋਈ ਗੱਲ ਨਹੀਂ, ਕੰਮ ਹੁਣ ਬਸ ਮੈਂ ਘਰੇ ਚੱਲਿਆ ਹਾਂ, ਉਹ ਮੈਂ ਚਾਂ ਚੱਕ ਹੀ ਵੇਖ ਲਿਆ, ਮੈਂ ਵੀ ਲੱਗਦੇ ਤੇ ਉਹੀ ਨੇ।
ਘਰ ਠੀਕ ਠਾਕ ਆ ਨਾ ਸਭ?
ਹਾਂਜੀ ਹਾਂਜੀ, ਵਧੀਆ ਵਧੀਆ ਜੀ।
ਤੇ ਹੁਣ ਫਿਰ ਸਿੱਧਾ ਘਰ ਹੀ ਜਾਣਾ, ਹੋਰ ਕਿਤੇ ਜਾਣਾ ਹੁਣ?
ਇਹ ਨਹੀਂ ਨਹੀਂ, ਘਰ ਹੀ ਜਾਣਾ ਜੀ ਹੁਣ ਸਿੱਧਾ।
ਆ ਚਲੋ, ਤਿਉਹਾਰ ਦਾ ਦੇਣਾ ਬੰਦਾ ਆਪਣੇ ਘਰ ਹੀ ਹੋਵੇ ਚੰਗਾ।
ਹਾਂਜੀ, ਬਸ ਏਦਾਂ ਹੀ ਨਾ ਕੰਮ ਕੁੰਮ ਹੀ, ਤੇ ਹੁਣ ਵੀ ਸਗੋਂ ਘਰੋਂ ਫੋਨ ਆਉਣ ਡਿਆ ਸੀ ਤੇ ਮੈਂ ਕਿਹਾ ਵੀ ਕੋਈ ਗੱਲ ਨਹੀਂ, ਮੈਂ ਲੈ ਆਉਣਾ ਜੋ ਵੀ ਲਿਆਉਣਾ ਹੈ।
ਚਲੋ ਇੱਥੇ ਲਾ ਲਾ ਪਿੰਦਰ ਸਾਈਡ ਤੇ ਵਾ।
ਕੋਈ ਗੱਲ ਨਹੀਂ, ਚਲੋ ਮੈਂ ਨਾ ਫਿਰ ਚੱਲਦਾ ਆ।
ਉਹ ਨਹੀਂ ਨਹੀਂ, ਗੱਡੀ ਸਾਈਡ ਤੇ ਲਾ ਤੇ ਆ ਘੁੱਟ ਚਾਹ ਪੀ ਕੇ ਤੇ ਫੇਰ ਜਾਈਂ।
ਉਹ ਨਹੀਂ ਨਹੀਂ, ਫੇਰ ਸਹੀ, ਕੋਈ ਗੱਲ ਨਹੀਂ।
ਨਹੀਂ ਨਹੀਂ ਨਹੀਂ, ਉੱਤਰ ਮੇਰਾ ਪੁੱਤ ਆ ਥੱਲੇ।
ਨਹੀਂ ਮੰਨਿਆ ਕਰੋ।
ਉਹ ਥੱਲੇ ਤੇ ਆ ਤੂੰ, ਆ ਜੀ ਉਹਨੇ ਲਾ ਸਾਈਡ ਤੇ ਮਾੜਾ ਜਿਹਾ, ਆ ਜਾ।
ਚਲੋ ਕੋਈ ਨਹੀਂ, ਮੈਂ ਮਾੜੀ ਸਾਈਡ ਤੇ ਕਰਦਾ ਫਿਰ।
ਆ ਜਾ ਆ ਜਾ ਕਰ।
ਰਹਿੰਦਾ ਭਾਵੇਂ ਇੱਥੇ ਹੀ।
ਆਹ ਰਹਿੰਦੇ ਪੁੱਤ, ਕੋਈ ਨਹੀਂ, ਠੀਕ ਆ ਜਾ। ਅੱਜ ਕੱਲ੍ਹ ਆਹ ਕੰਬਾਈਨਾਂ ਕੰਪੋਨਾਂ ਵੀ ਆਉਂਦੀਆਂ ਨਾ, ਇਹਨਾਂ ਦਾ ਬੜਾ ਰਹਿੰਦਾ ਡਰ।
ਹਾਂਜੀ ਹਾਂਜੀ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ।
ਸਮਰ, ਪਾਣੀ ਲਿਆ ਪੁੱਤ। ਆ ਜਾ ਪਿੰਦਰ ਪੁੱਤ, ਅੰਦਰ ਹੀ ਆ ਜਾ।
ਠੀਕ ਹੈ, ਤੁਸੀਂ ਜਾਓ।
ਤੇ ਕਿੱਦਾਂ ਪਿੰਦਰ, ਝੋਨਾ ਝੋਨਾ ਵੱਢ ਲਿਆ?
ਹਾਂਜੀ, ਝੋਨਾ ਤੇ ਵੱਢ ਲਿਆ ਜੇ ਤੇ ਗਿਆਰਾਂ ਕੀ ਰਹਿੰਦੀ ਹੈ ਜੇ ਵਢਾਉਣ ਵਾਲੀ।
ਆਹੋ, ਤੇ ਲੱਗ ਜਾਣੇ ਚਾਰ ਦਿਨ ਨੂੰ ਲੈ ਜਾਣੇ ਹਲੇ ਉਹਨੇ।
ਆਹ ਬਸ ਵਢਾ ਦੇਣੀ ਕੋ ਪੰਜਾਂ ਸੱਤਾਂ ਦਿਨਾਂ ਤੱਕ।
ਤੇ ਮਿਲ ਗਈ ਕਮਾਨਾ ਕਮੂਨਾ?
ਆਹੋ, ਨਹੀਂ ਵਧੀਆ, ਹੁਣ ਤੇ ਚੱਲੀ ਜਾਂਦਾ ਸਰਕਲ।
ਤੇ ਝਾੜ ਠੀਕ ਹੀ ਨਿਕਲਿਆ?
ਝਾੜ ਡੈਡੀ ਹੁਣਾਂ ਨੂੰ ਪਤਾ ਜੇ, ਮੈਂ ਤਾਂ ਪੁੱਛਿਆ ਨਹੀਂ ਜੇ ਇੰਨਾ।
ਅੱਛਾ, ਤੇਰਾ ਕੰਮ ਵੱਢਣ ਤੱਕ ਹੀ ਆ।
ਉਹਨੇ ਤੁਹਾਨੂੰ ਪਤਾ ਫਿਰ ਏਦਾਂ ਹੁਣ ਡਿਊਟੀ ਜਾਣਾ ਹੁੰਦਾ।
ਆ ਛੁੱਟੀਆਂ ਨਹੀਂ ਸੀ ਆਈਆਂ ਦੋ ਤਿੰਨ?
ਛੁੱਟੀ ਛੁੱਟੀਆਂ ਤੇ ਹੋਣੀ ਜੇ ਤੇ ਬਸ ਐਵੇਂ ਤੁਹਾਨੂੰ ਕੀ ਦੱਸੀਏ ਵੀ ਨਾ ਦੀਆਂ ਹੀ ਨੇ, ਕੋਈ ਨਾ ਕੋਈ ਕੰਮ ਨਿਕਲਿਆ ਰਹਿੰਦਾ ਹੈ। ਤੇ ਹੁਣ ਵੀ ਕਿਸੇ ਬੰਨੇ ਆਉਣ ਡਿਆ ਹਾਂ ਤੇ ਸਗੋਂ ਮੰਮੀ ਦਾ ਫੋਨ ਆਉਣ ਡਿਆ ਸੀ ਵੀ ਛੇਤੀ ਆ ਜੀ ਘਰ, ਵੀ ਡੱਬੇ ਡੁੱਬੇ ਲਿਆਉਣੇ ਨੇ, ਤੇ ਫਿਰ ਮੈਂ ਚੱਲ ਮੈਂ ਲੈ ਹੀ ਆਉਣਾ ਆ।
ਉਹ ਤਿਉਹਾਰ ਦਾ ਦਿਨ ਆ, ਸਾਰਿਆਂ ਨੂੰ ਹੁੰਦਾ ਆਪਣੇ ਆਪਣੇ ਘਰ ਹੀ ਰਹੀਏ।
ਹਾਂਜੀ ਹਾਂਜੀ ਹਾਂਜੀ।
ਹਾਂਜੀ ਹਾਂਜੀ ਸਰ, ਜਿੱਦਾਂ ਤੁਸੀਂ ਕਹਿਣਾ ਮੈਂ ਉਦਾਂ ਹੀ ਕੀਤਾ ਵਾ। ਹਾਂਜੀ, ਨਹੀਂ ਕੋਈ ਗੱਲ ਨਹੀਂ, ਮੈਂ ਨਾ ਤੁਹਾਨੂੰ ਇੱਕ ਲਿਸਟ ਬਣਾ ਕੇ ਨਾ ਪੂਰੀ ਪ੍ਰੋਪਰ ਤੇ ਭੇਜ ਦਿੰਦੀ ਆ। ਹਾਂਜੀ, ਕੋਈ ਨਹੀਂ, ਫਿਰ ਤੁਸੀਂ ਮੈਨੂੰ ਦੱਸ ਦਿਓ ਨਾ ਜੇ ਕੁਝ ਹੋਰ ਵਿੱਚ ਐਡ ਕਰਨਾ ਹੋਊਗਾ ਤੇ ਮੈਂ ਕਰ ਦਾਂਗੀ। ਹਾਂਜੀ ਹਾਂਜੀ, ਕੋਈ ਨਹੀਂ, ਮੈਂ ਕਰਕੇ ਲਿਆਵਾਂਗੀ ਪੂਰਾ ਕੰਮ ਕੰਪਲੀਟ। ਹਾਂਜੀ, ਚਲੋ ਠੀਕ ਹੈ ਸਰ, ਸਤਿ ਸ਼੍ਰੀ ਅਕਾਲ।
ਕਿਹਦਾ ਫੋਨ ਸੀ ਦੀਦੀ?
ਸਮਰਾਉਣਾ ਸਰ ਦਾ ਫੋਨ ਆਉਣ ਡਿਆ ਸੀ, ਕਹਿੰਦੇ ਲਿਸਟ ਬਣਾਉਣੀ ਸੀ ਇੱਕ, ਤੇ ਉਹ ਕਹਿੰਦੇ ਸੀ ਬਣ ਗਈ ਹੈ ਕਿ ਨਹੀਂ, ਤੇ ਮੈਂ ਉਹਨਾਂ ਨੂੰ ਕਹਿੰਦੀ ਹਾਂ ਕਿ ਬਣ ਹੀ ਗਈ ਹੈ।
ਹੂੰ। ਚਲੋ ਠੀਕ ਹੈ, ਹੁਣ ਫੋਨ ਤਾਂ ਛੱਡੋ ਤੇ ਉਰੇ ਆਓ, ਤੁਹਾਨੂੰ ਇੱਕ ਸਰਪ੍ਰਾਈਜ਼ ਦਵਾਂ।
ਕਿਹੜਾ ਸਰਪ੍ਰਾਈਜ਼ ਦੇਣਾ ਵਾ?
ਤੁਸੀਂ ਆਓਗੇ ਤੇ ਫੇਰ ਹੀ ਤੁਹਾਨੂੰ ਪਤਾ ਲੱਗਣਾ ਵਾ, ਉਰੇ ਆਓ।
ਹੁਣ ਦਾੜ ਪੀੜ ਹਟ ਗਈ ਹੈ ਨਾ, ਤੇ ਹੁਣ ਤੈਨੂੰ ਗੱਲਾਂ ਆਉਣ ਲੱਗ ਪਈਆਂ ਵਾ।
ਓਹੋ, ਉਹ ਨਹੀਂ ਗੱਲ ਹੈਗੀ, ਉਰੇ ਆਓ, ਮੇਰੀ ਗੱਲ ਸੁਣੋ।
ਸਮਣ, ਦੱਸ ਤੇ ਸਹੀ, ਆਇਆ ਕੌਣ ਆ?
ਆਓ ਵੇਖੋ ਤੇ ਸਹੀ ਉਰੇ ਆਣ ਕੇ ਪਹਿਲਾਂ।
ਇਹ ਕੀ ਕਰਨ?
ਤੁਹਾਨੂੰ ਲੈਣ ਆਏ ਜੇ।
ਉਹ ਜਾ ਪਰਾਂ, ਮਜ਼ਾਕ ਕਿਉਂ ਕਰਨ ਦੀ? ਕੋਈ ਚੱਜ ਦੀ ਗੱਲ ਕਰੀਦੀ ਹੁੰਦੀ ਹੈ।
ਉਹ ਕਹਿੰਦੇ ਆ ਕਿ।